करो फिर भाई साहब मान सम्मान भी प्लेंटी कर दिए अनाउंसमेंट।
ਆ ਜਾਓ, ਆ ਤੁਹਾਨੂੰ ਫੋਰ ਬਾਈ ਫੋਰ ਚੱਲਦਾ।
ਸ਼ੀਲੂ ਕਰੇ ਸਾਲਾ ਬੇ ਪਲੈਂਟੀ ਦਾ ਟਰੈਕਟਰ ਨਾਲ ਟਰੈਕਟਰ ਨਾਲ ਕਿਹੜੇ ਨਾਲ? ਉਹ ਪਿੱਛੇ ਬਲੈਕ ਵਾਲਾ ਫੋਰ ਬਾਈ ਫੋਰ, ਉਹ ਛੋਟਾ ਵੱਡਾ। ਨਾ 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 ਉਹ
ਬਾਕੀ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਹਨਾ ਵੀ ਤੁਸੀਂ ਆਪਣੇ ਇੱਕੋ ਸੁਨੇਹੇ ਤੇ ਆਏ ਹਨਾ।
ਨਾ ਨਾ, ਕੋਈ ਗੱਲ ਨਹੀਂ, ਧੰਨਵਾਦ ਕਾਹਦਾ ਜੀ, ਧੰਨਵਾਦ ਤਾਂ ਸਾਨੂੰ ਕਰਨਾ ਚਾਹੀਦਾ, ਤੁਸੀਂ ਐਡੀ ਵੱਡੀ ਟੀਮ ਪਹੁੰਚੀ ਆ।
ਨਹੀਂ ਨਹੀਂ ਬਾਈ। ਬਾਕੀ ਜੋਤਾ ਭਾਈ ਟਰੈਕਟਰ ਲੈਣ ਲੱਗਾ ਅੱਜ ਹੈ।
ਜੋਤਾ ਬਾਈ ਕਹਿੰਦਾ ਅੱਜ ਲੈ ਕੇ ਜਾਣਾ ਪਿੰਡ ਨੂੰ।
ਹਾਂ, ਪਿੰਡ ਨੂੰ ਲੈ ਕੇ ਆਣਾ ਅੱਜ ਜੋਤੇ ਭਾਈ।
ਕਿਵੇਂ ਹੈ, ਇਹ ਲਈਏ ਕਿ ਉਧਰ ਵਾਲਾ? ਇਹ ਠੀਕ ਹੈ ਨਿੱਕੇ?
ਬਾਕੀ ਸ਼ੀਲੂ ਭਾ ਨੂੰ ਪੁੱਛ ਲਓ।
ਵਧੀਆ ਵਧੀਆ ਭਾਜੀ, ਕੈਬਨ ਵਾਲਾ ਆ, ਏਸੀ ਉਸੀ ਲੱਗਾ ਆ।
ਏਸੀ ਲੱਗਾ, ਪੂਰੀ ਏਸੀ ਆ।
ਹਾਂ
ਰੰਗ ਮੈਂ ਕਹਿੰਦਾ ਨੀਲਾ ਲੈ ਲਾ ਹਨਾ।
ਓਏ ਇਧਰ ਗੱਲ ਵੀ ਦੱਸੋ ਕੋਈ।
ਰੰਗ ਰੰਗ ਜੋਤੇ ਬਾਈ, ਰੰਗ ਨੀਲਾ ਲੈ ਫੇ।
ਆਇਓ ਸ਼ੀਲੂ ਭਾਈ, ਕਰੋ ਟਰੈਕਟਰ ਪਸੰਦ।
ਬੈਠੋ ਇੱਥੇ, ਬੈਠੋ ਬੈਠੋ ਉੱਪਰ।
बैठ गए उस्ताद, इतना नहीं बैठना जी, मान सम्मान करो फिर बैठना। ਬੰਦਾ ਹੈ ਤੇ ਇਦਾਂ ਨਹੀਂ ਬੈਠਣਾ।
ਸ਼ੀਲੂ ਕਹਿੰਦਾ ਮਾਨ ਸਨਮਾਨ ਕਰੋ ਤਾਂ ਮੈਡਮ।
ਹਾਂ,
ਆ ਵੀਰੇ ਕਰ
ਫੋਟੋ ਖਿੱਚੋ।
ਲੈ ਲੈ ਭਾਈ।
ਲੈ, ਮੈਂ ਖਿੱਚ ਲਾਂ,
ये तो उस्ताद गिरेगा नहीं, मेरे बैठ
ਕਰ ਜੋ
ਇਦਾਂ ਨਹੀਂ ਬੈਠਣਾ ਜੀ, ਮਾਨ ਸਨਮਾਨ ਕਰ ਦਿਆ ਬੈਠ ਕੇ।
ਪਾਸੋਂ ਮੈਂ ਇੱਥੇ ਆਏ ਸੀ, ਲਾਗੇ Kartar ਵਾਲਿਆਂ ਦੀ ਏਜੰਸੀ ਆ ਤੇ
ਪਲੇਟ ਚਾਹੀਦੀ ਵਿਸ਼ੇਸ਼ ਸਨਮਾਨ ਵਾਲੀ।
ਹਾਂਜੀ ਹਾਂਜੀ
ਸ਼ੀਲੂ ਭਾ ਕਹਿੰਦਾ ਟਰੈਕਟਰ ਦੇਖਣਾ।
ਵੀਰੇ, ਬੈਠੋ ਇੱਕ ਮਿੰਟ, ਬੈਠੋ ਬੈਠੋ,
ਹਾਂਜੀ ਹਾਂਜੀ ਬੈਠ ਕੇ ਬੈਠ ਕੇ ਭਾਈ ਸਾਹਿਬ, ਬੈਠ ਕੇ।
ਦੇਖਿਓ ਉਧਰ ਨੂੰ
ਹਾਂਜੀ ਹਾਂਜੀ ਬਸ ਮਾਨ ਸਨਮਾਨ ਕਰਨ ਲੱਗੀ ਮੇਰਾ।
ਹਾਂ ਸ਼ੀਲੂ ਭਾਈ ਇੱਧਰ ਦੇਖ ਆ ਜਿਹੜਾ
ਬੱਚੇ।
कौन सा ही कर दो, अपनी कोई चॉइस नहीं, सारे
ਹਾਂ, ਉਹ
ਰੰਗ ਚੈੱਕ।
ठीक है, ये केड़ा ही करता हूँ, कोई चॉइस नहीं।
ਭਾਈ ਕਹਿੰਦਾ ਕੋਈ ਚੁਆਇਸ ਨਹੀਂ।
ਜਾਣੀ ਕਿ ਵਿਕਰੀ ਅੱਜ ਦੇ ਟਾਈਮ ਤੇ ਇਹਨਾਂ ਦੀ ਜ਼ਿਆਦਾ ਇਹ ਜਾ ਰਹੀ
ਕਿਹੜੀ ਵੀ
ਮੇਲਿਆਂ ਦੀ। ਮੇਲਿਆਂ ਤੇ ਜ਼ਿਆਦਾ, ਮੇਲੇ ਦੇ ਵਿੱਚ ਆ ਜਾ
ਗੱਡੀ ਵਾਲੀ ਕੈਮਰਾ ਬਣਿਆ।
ਆ
सारे सोन के स्पीकर लाए ना रही ये रही इसी ਦੇ ਬਲੋਰ ਬਾਦ ਹੋ ਰਿਹਾ ਸਪੀਕਰ ਵੀ ਸੋਨ ਦੇ ਲਾਏ।
ਗਾਇ ਉਹ ਲੈ ਕੇ ਗਿਆ ਆ ਲੈ ਟਰਾਲੀ ਲੈ ਕੇ ਗਿਆ
ਹੂੰ
ਬਾਟੀ ਭਾਜੀ
ਆਰ ਨਹੀਂ ਕੋਈ ਇੱਧਰ ਟਰੈਕਟਰ ਮਤਲਬ ਕਿ
ਇਹ ਆ ਲੈ ਕੇ ਗਿਆ ਆਪ ਨਹੀਂ ਤਾਂ
ਆਰ ਨਹੀਂ ਤਾਂ
ਮੈਂ ਦੇਖਿਆ ਨਹੀਂ
ਇਹ ਵਾਲਾ।
ਨਹੀਂ ਵੀਰੇ, ਇਹ ਇਹਨਾਂ ਨੇ ਕਹਿੰਦੇ ਬਾਹਰ ਹੀ ਇਹ- ਇਹ- ਇੱਥੇ ਮਿਲਦੇ
ਹਾਂ ਹਾਂ, ਹਲੇ ਹੁਣ ਵੀਰੇ ਕਰ ਰਹੇ ਨੇ ਇੱਥੇ ਵੀ ਹੋ ਗਿਆ।
ਪੰਜਾਬ 'ਚ ਹੋ ਗਿਆ ਜੀ ਲਾਂਚ ਹੁਣ।
ਕੀ ਪ੍ਰਾਈਸ ਹੈ ਇਹਦਾ ਇੱਕ?
ਪ੍ਰਾਈਸ ਤਾਂ ਵੀਰੇ ਟਰੈਕਟਰ ਦਾ ਡਿਪਾਰਟਮੈਂਟ ਅਲੱਗ ਹੈ, ਜਾਣੀ ਆ ਸਾਡਾ ਕੰਬਾਈਨ ਦਾ ਡਿਪਾਰਟਮੈਂਟ।
ਨਾ ਨਾ ਉਹ ਤਾਂ
ਇੱਕ ਐਚ ਪੀ ਦਾ ਹੋਊਗਾ ਸੋਲਾਂ ਕੁ ਲੱਖ ਦੇ ਕਰੀਬ।
ਅੱਛਾ ਅੱਛਾ ਜੀ। ਤੇ ਜਿਹੜਾ ਸੌ ਐਚ ਪੀ ਦਾ ਉਹ ਮਤਲਬ ਕਿ ਬਾਈ ਪੱਚੀ ਲੱਗ ਗਏ।
ਉਹ ਮਹਿੰਗੇ ਨੇ ਜੀ, ਉਹ ਉਹ ਬਾਈ
ਠੀਕ ਹੈ।
ਕਰੋ ਫਿਰ
ਆ ਸੌ ਹਾਰਸ ਪਾਵਰ ਆ,
ਇਹ ਇਹ ਸੱਠ ਕਹਿੰਦੇ
ਪਚਾਨਵੇਂ
ਚਾਰ ਸਿਲੰਡਰ ਸੱਠ ਐਚ ਪੀ ਆ ਜੀ।
ਖਾਣੀ, ਸੱਠ ਕਹਿੰਦੇ ਆ।
ਇਹ ਸੱਠ ਆ।
ਹਾਂ
ਹਾਂ ਕਿੰਨੇ ਦਾ ਹੋਇਆ?
ਆਹ
ਚੱਲਦਾ
ਕਰੋ ਫਿਰ ਭਾਈ ਸਾਹਿਬ ਮਾਨ ਸਨਮਾਨ ਵੀ ਪਲੈਂਟੀ ਕਰ ਦਿਏ ਅਨਾਉਂਸਮੈਂਟ।
ਆ ਜਾਓ, ਆ ਤੁਹਾਨੂੰ ਫੋਰ ਬਾਈ ਫੋਰ ਚੱਲਦਾ।
ਸ਼ੀਲੂ ਕਰੇ ਸਾਲਾ ਬੇ ਪਲੈਟੀ ਦਾ।
ਇਹ ਪਲੈਂਟੀ ਸ਼ਿੱਲੂ ਦਾ ਕਰੂੰਗੀ।
ਅੱਛਾ, ਚਾੜਿਆ ਹੋਇਆ ਉਹਦੇ ਤੇ।
ਜਾ ਜਾ ਯਾਰ।
ਇਹ ਸਾਰੀਆਂ ਬ੍ਰੇਕਾਂ ਬਰੂਕਾਂ ਚੈੱਕ ਕਰਦੇ ਪਏ ਪ੍ਰੋਪਰ।
ਕਰਾਓ ਯਾਰ, ਤੇਰਾ ਰੋਕਸ ਨਾਲ ਹੋ ਗਿਆ, ਮੇਰਾ ਇਹਦੇ ਨਾਲ ਕਰਾ ਦਿਓ ਯਾਰ।
ਕਰ ਲੈਨੇ ਆ ਫਿਰ ਗੱਲ।
ਬੰਟੀ ਠੀਕ ਆ, ਰੋਕਸ ਦੇ ਨਾਲ ਕਰਕੇ ਮੇਰਾ ਇਹਦੇ ਨਾਲ। ਟਰੈਕਟਰ ਨਾਲ, ਟਰੈਕਟਰ ਨਾਲ ਕਿਹੜੇ ਨਾਲ? ਉਹ ਪਿੱਛੇ ਬਲੈਕ ਵਾਲਾ four by four, ਉਹ ਛੋਟਾ ਵੱਡਾ ਕੋਈ ਆਣ
black
ਨਾ ਨਾ ਨਾ, ਉਹ
ਦੇ ਫਿਰ।
ਭਾਈ ਕਹਿੰਦੇ ਵੱਡਾ ਹੋਇਆ ਕੋਈ।
ਇਹ ਇਹਨੂੰ ਲੈ ਦੇਣਾ ਟਰੈਕਟਰ, ਲੈ ਦੇਣਾ, ਚੱਲ ਕੋਈ ਨਾ।
ਹਾਂ,
ਆ ਵੱਡਾ ਆ ਰਿਹਾ, ਵੱਡਾ, ਇਹ ਤੋਂ ਵੱਡਾ ਕੋਈ ਨਹੀਂ ਹੈਗਾ।
ਹੋਰ ਪਾਵਰ ਦਾ।
ਇਹ
ਇਹ ਸੌ ਆ ਹਣਾ ਜੀ।
ਹਾਂ ਹਾਂ,
ਹਾਂ, ਇਹ ਸੌ ਹੈ।
ਸੌ ਐਚ ਪੀ।
ਚਾਰ ਚੌਂਤੀ ਹੈ,
ਹਾਂ ਭਾਈ, ਟਾਇਰ ਚੈੱਕ ਕਰੋ।
ਲੈ ਵੀ
ਕਮੈਨ ਵਾਲਾ ਟਾਇਰ ਹੈ।
ਕੰਬਾਈਨ ਵਾਲੇ ਟਾਇਰ ਆ ਅਠਾਰਾਂ ਹਜ਼ਾਰ ਚੌਂਤੀ ਚੌਂਤੀ ਹੈ ਅਠਾਰਾਂ ਹਜ਼ਾਰ
ਅਠਾਰਾਂ ਚਾਰ ਚੌਂਤੀ ਆ ਗਏ, ਇਹ ਵੱਡਾ ਆ ਗਿਆ, ਇਹ ਤੋਂ ਅੱਗੇ ਤੀਹ ਤੋਂ ਉਹ ਤੋਂ ਟੱਪ ਗਿਆ, ਚੌਂਤੀ ਆ ਗਿਆ।
ਟਰੈਕਟਰ ਵਾਲੀ ਇਹਦੇ ਨਾਲ ਲੈ ਲੈ ਜੋ ਕਰੋ ਮਨ ਸੇ ਮਨਵਾ ਕਰੇ ਹੁਣੇ
ਵੀ ਉਹ ਪਲੈਂਟੀ ਵੱਲੋਂ ਕਰਾਓ।
ਗਰਾਰੀ ਅੜ ਗਈ ਆ, ਮਾਨ ਸਨਮਾਨ ਕਰਾ ਕੇ ਹਟੂ ਭਾਜੀ।
ਲੈ ਕੇ ਦਊਂਗਾ ਕਰਕੇ ਕੈਬਿਨ ਬੰਦ।
ਇਹ ਵੀ ਮੈਂ- ਸ਼ਿੱਲੂ, ਇਹ ਆਪਾਂ ਕੰਪਨੀ ਵਾਲੇ ਬੰਦੇ ਨੂੰ ਆਪਣੀ ਟੀਮ ਦਾ ਓਨਰ ਬਣਾ ਲੈਣਾ, ਸਾਰੀ ਟੀਮ ਨੂੰ ਦੇ ਦੇਣਾ ਇੱਕ ਇੱਕ। ਓਏ ਬੇਓ
ਇਹ ਵੀਰੇ ਉਹ ਗੱਠਾ
ਅਰੇ
ਪਲੰਟੀ ਆ ਬਾਈ ਦੇ ਨਾਲ
ਬਣਾਉਂਦੇ
ਕੋਈ ਨਹੀਂ, ਇੱਕ ਟਰੈਕਟਰ ਦੇ ਦੇ, ਬਾਂਟ ਲੈਂਗੇ, ਸਾਰੀ ਟੀਮ
ਕਿਹੜਾ ਦੇਣੀ ਆ।
ਕਾਲੀ।
में ਬਾਂਟ ਲੈਂਗੇ, ਇੱਕ ਟਰੈਕਟਰ ਦੇ ਦੇ, ਉਹ ਵੀ ਠੀਕ ਹੈ ਯਾਰ।
ਇਹ ਗੱਠਾ ਬਣਾਉਂਦੇ ਆ ਮਸ਼ੀਨ ਜਿਹੜੀ ਆਪਾਂ ਜੀਰੀ ਵੱਢ ਲੈਂਦੇ ਆ ਨਾ।
ਹਾਂ,
ਉਧਰ ਉਧਰ ਕੀ ਕਮੈਂਡਾ ਪਾਉਣੀ
ਹਾਂ, ਉਧਰ ਮੇਨ ਮੇਨ ਭਾਈ ਕੰਬਾਈਨਾਂ।
ਵੀਰੇ, ਉਹ ਫੈਕਟਰੀ, ਉਹ ਅਸਲੀ ਫੈਕਟਰੀ, ਉਧਰ ਕੰਬਾਈਨ ਲੈਣ ਸੌ ਦੋ ਸੌ ਮਸ਼ੀਨ ਤਿਆਰ ਖੜੀ ਆ। ਤੁਹਾਨੂੰ ਮੈਂ ਤਾਂ ਹੀ ਕਿਹਾ ਜੇ ਜਾਣਾ ਗੱਡੀ 'ਚ ਆ ਨਾਲ ਆ।
ਇਹ ਟਰੈਕਟਰ ਦਾ ਸਟਾਕ ਯਾਰਡ ਬਣਾਇਆ ਹੋਇਆ, ਜਾਣੀ ਬਾਹਰ ਜਿਹੜੇ ਐਕਸਪੋਰਟ
ਇਹ ਸਾਰਾ ਟਰੈਕਟਰਾਂ ਦਾ ਕੰਪੈਨਾ ਭਾਈ ਉਧਰ ਦੋ।
ਕੰਬਾਈਨ ਉਧਰ ਨੇ।
ਕਰਦੇ ਆ ਨਾ, ਇੱਥੋਂ ਕਰਦੇ ਆ।
ਕਮੈਨ ਉਧਰ ਆ,
ਹਾਂ ਜੀ ਹਾਂ, ਜੇ ਦੇਖਣੇ ਆ ਉਧਰ
ਉਧਰ ਚੱਲ।
ਟਰੈਕਟਰ ਬਣਦਾ ਵੀ ਉਧਰ ਹੀ ਆ,
ਗੱਡੀ 'ਚ ਬੈਠੋ, ਦਿਖਾ ਦਿੰਦੇ ਆ।
ਉਧਰ ਹੀ।
ਦੇਖ ਲਓ, ਭਰਾ ਕੰਮ ਛੱਡ ਕੇ ਆਇਆ।
ਵਧੀਆ ਵਧੀਆ ਵੀਰੇ।
ਟੀ ਨੂੰ ਬਹੁਤ ਸ਼ੌਂਕ ਆ ਇਹਦਾ, ਕਿਉਂ ਇਹ ਖੇਤੀ ਕਰਦੇ ਆ।
ਸ਼ੌਂਕ ਆ ਟਰੈਕਟਰਾਂ ਦਾ ਨਾ, ਖੇਤੀ ਕਰਦੇ ਆ।
ਹਾਂ, ਇਹ ਆਲੂ ਕੋਈ ਚੀਜ਼ ਛੱਡਦੇ ਨਹੀਂ ਇਹੋ ਜਿਹੀ। ਬੰਟੀ ਹੋਰੀ ਟਰੈਕਟਰ ਪੰਜ ਸੱਤ ਰੱਖੇ ਵੀ ਇਹ ਕੰਮਾਂ ਨੂੰ ਹੀ ਆਏ।
ਹੂੰ
ਇੱਕ ਇਹਦੀ ਜੱਗੇ ਬੋਸ ਨਾਲ ਯਾਰੀ ਆ ਪੂਰੀ।
ਹੂੰ ਅੱਛਾ, ਆਹੋ ਸੱਚ, ਉੱਥੋਂ ਹੀ ਜਾ ਕੇ ਆਇਆ ਭਾਜੀ, ਹਨਾ?
ਹਾਂ, ਇਹ ਉਹ ਜਾ ਕੇ ਇਹਦਾ ਹਿੱਸਾ ਉੱਥੇ।
ਅੱਛਾ,
ਹਾਂ, ਜਿੱਦਾਂ ਸ਼ੀਲੂ ਦਾ ਉਹ ਅਹ, ਜਿਹੜੇ ਆ ਉਹ ਸਪਲੀਮੈਂਟ ਵਾਲੇ, ਉਹ ਉਹ ਅੱਧਾ ਸ਼ੀਲੂ ਦਾ ਆ, ਉਹ ਚ ਹਿੱਸਾ ਸ਼ੀਲੂ ਦਾ, ਇਹਦਾ ਜੱਗੇ ਬੋਸ ਨਾਲ ਹਿੱਸਾ ਆ।
ਹਾਂ ਹਾਂ, ਆਹੋ ਭਾਈ, ਉੱਥੋਂ ਟਰੈਕਟਰ ਤਿਆਰ ਕਰਾ ਕੇ ਲਿਆਦਾ।
ਇਹ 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 ਕੀ ਚੀਜ਼ ਆ?
ਨਹੀਂ ਨਹੀਂ, ਜੱਗਾ ਭਾਈ ਵਧੀਆ ਬੰਦਾ।
ਇਹ ਗੰਨੇ ਵਾਲੀ
ਗੰਨੇ ਵਾਲੀ
ਅੱਛਾ, ਗੰਨਾ ਬੀਜਣ ਵਾਲੀ।
ਨਹੀਂ ਨਹੀਂ,
ਪੱਟਣ
ਪੱਟਣ ਵਾਲੀ।
ਪੱਟਣ ਵਾਲੀ ਜਿਹੜਾ ਵੱਢ ਕੇ ਨਾਲ ਹੀ ਆਪਣੇ ਲੱਦੀ ਜਾਂਦੀ ਟਰਾਲੀ 'ਚ
ਛਿੱਲ ਕੇ ਉਹ ਕਰਦੇ ਆ ਗੱਠਾ ਉੱਤੇ।
ਹੂੰ।
ਸਿੱਧੀ।
ਅੱਛਾ।
ਆਹ ਪਿੱਛੋਂ ਸਿੱਧੇ ਨਾਲ ਹੀ ਟਰਾਲੀ ਦੇ ਵਿੱਚ ਕੰਬਾਈਨ।
ਨੇੜੇ ਆ।
ਆਹ ਸੀ ਆਰ ਡੀ ਵਾਲਾ ਦਾ ਬੜਾ ਤਕੜਾ ਬਈ ਟਰੈਕਟਰ।
ਹਾਂ, ਸ਼ੂਗਰ ਕੇਨ ਹਾਰਵੈਸਟਰ ਨੇ।
ਓਏ ਬੰਟੀ, ਟਰੈਕਟਰ ਕੈਂਸਲ, ਕੰਬਾਈਨ ਦਵਾ ਦਿਓ।
ਵੱਡਿਆ ਕਰਨਾ ਇਹ ਗੰਨੇ ਵਾਲੀ ਆ। ਕੋਈ ਨਹੀਂ ਕੋਈ ਨਹੀਂ, ਖੜੀ ਰੱਖੂਗਾ। ਅੱਛਾ, ਖੜੀ ਰੱਖਣੀ ਆ। ਖੜੀ ਰੱਖੇ।
ਇੱਕ ਦੇ ਦੇਣਾ ਤਾਂ ਦਿੱਤੀ ਦੀ।
ਉਹ ਦੇ ਦੇਣੇ ਵਾਲੀ ਖੜੀ ਉਹ
ਨਹੀਂ,
ਉਹ ਤੋਰੀ
ਉਹ ਓਰੀਜਨਲ ਹੈਗੀ।
ਉਹ ਉਹਦੇ ਵਰਗੀ ਨਾ ਹੋਵੇ, ਉਹ ਕਿੱਥੇ ਚੇਤਾ।
ਇੱਥੋਂ ਮੋਡੀਫਾਈ ਕਰਾ ਲੈਂਦੇ ਆ ਉਹਨੂੰ ਕਹਿ ਕੇ।
ਉਹ ਓਰੀਜਨਲ ਹੈ, ਉਹ ਨਹੀਂ ਛੇੜਨੀ, ਉਹ ਇਦਾਂ ਇਦਾਂ
ਉਹ ਤਾਂ ਮੈਂ ਦੇ ਮੈਂ ਦੇ ਦੇਣਾ ਦੇ ਦੇਣਾ ਮੈਂ ਦੇ ਦੇਣਾ ਦੇਖ ਕੇ ਆਇਆ ਸੀ ਕਮੈਂਡ। ਮੈਂ ਇਹ ਤਾਂ ਭੈਣ ਦੇ ਇਹਦੇ ਤਾਂ ਇਹਦੇ ਕੋਈ ਚੀਜ਼ ਹੀ ਰੱਖ ਦਿੰਦੇ, ਨਵੀਂ ਚੀਜ਼ ਹੀ ਰੱਖ ਦਿੰਦੇ।
ਹਾਂ,
ਭੈਣ ਜੋ ਹਵਾ ਨਿਕਲੀ ਪਈ ਟਾਇਰਾਂ ਦੀ, ਬੁਰੇ ਹਾਲ ਬਣ ਕੇ।
ਆ ਗੰਨੇ ਵਾਲੀ ਨਹੀਂ, ਇਹ ਗੰਨੇ ਵਾਲੀ।
ਹਾਂ, ਇਹ ਮਸ਼ੀਨ ਜਿਵੇਂ ਆਦੀ ਖਰੀਦੀ ਹੋ ਜਾਂਦੀ ਆ, ਓਰੀਜਨਲ ਸਾਈਡ ਚੈੱਕ ਕਰ ਕਰ
ਉਦਾਂ ਤੁਸੀਂ ਕਰਦੇ ਆ ਖੇਤੀ?
ਹਾਂਜੀ ਹਾਂਜੀ, ਕਰਦੇ ਆ।
ਅੱਛਾ ਅੱਛਾ
ਮੈਂ ਤਾਂ ਨਹੀਂ ਕਰਦਾ, ਬਾਪੂ ਕਰਦਾ ਯਾਰ। ਹੁਣ ਸਾਰੀਆਂ ਨਵੀਆਂ ਏਸੀ ਕੈਬ ਨਹੀਂ ਆਈਆਂ ਕਿ ਦੂਸਰੀਆਂ
ਅੱਛਾ ਅੱਛਾ, ਬਾਪੂ ਦਾ
ਨਾ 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 ਵੀਰੇ, ਹੋਰ ਦੂਜਾ ਖੜੀ ਆ ਇਹਦੇ ਨਾਲ, ਇਹਦੇ ਨਾਲ ਦੇ।
ਵੀ ਹੈਗੀਆਂ? ਦੂਸਰੀਆਂ ਵੀ ਹੈਗੀਆਂ ਆ। ਯਾਰ ਲੈਣੀ ਤਾਂ ਏਸੀ ਵਾਲੀ ਲੈਣੀ। ਇਹ ਏਸੀ ਕੈਬਨ ਮਹਿੰਗੀ ਹੋਣੀ ਆ।
ਇਹ ਤਾਂ ਬਹੁਤ ਜੁਗਾੜ ਹੈ, ਤਾਰੀ ਸੁੱਤੇ ਆ ਜਿਹੜੀ ਮਹਿੰਗੀ ਹੈ।
ਇਹ ਸਤਾਈ ਅਠਾਈ ਲੱਖ, ਅਠਾਈ ਉਨੱਤੀ ਲੱਖ ਦੀ ਹੋਣੀ ਹੈ।
ਆ ਸਾਫ ਸੁਥਰੇ
ਏਸੀ ਕੈਬਨ।
ਹਾਂ, ਆ ਪਚਾਸੀ ਲੱਖ ਦੇ ਨੇੜੇ ਦੀ।
ਹੂੰ
ਵੀਡੀਓ ਹੈਗੀ ਵਧੀਆ ਜਿਹੜੀ ਸਾਦੀ ਹੋਊਗੀ।
ਇਹ ਫੋਰ ਬਾਈ ਟੂ ਹੀ, ਇਹ ਫੋਰ ਬਾਈ ਟੂ ਆ।
ਫੋਰ ਬਾਈ ਫੋਰ ਬਾਈ ਫੋਰ ਹੈ,
ਹੈ ਹੈਗਾ ਤੁਰਾ
ਫੋਰ ਬਾਈ ਫੋਰ ਹੈ। ਉਹ ਲਾਇਆ ਵਾ ਜਗਾੜ,
ਹਾਂਜੀ, ਹੈਗਾ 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 ਭਾਈ, ਹੈਗਾ।
ਆ ਫੋਰ ਬਾਈ ਫੋਰ ਹੀ ਆ, ਉਹਦੇ ਧੁਰਾ ਲੱਗਾ, ਟਾਇਰ ਛੋਟੇ ਪਾਏ ਹੋਏ ਉਹਦਾ
ਉਹ ਦੇਖੋ,
ਬਸ ਉਹ ਕੱਢ ਕੇ
ਮਗਰ।
ਟਾਇਰ ਵੱਡੇ ਵੀ ਹੁੰਦੇ ਆ।
ਹਿੱਸਾ ਪਿੱਛੇ ਪਿੱਛੋਂ ਹਿੱਸਾ ਕੱਢ ਕੇ ਪਿੰਨੇ ਫਸਾਉਣੀ ਹੁੰਦੀ ਹੈ।
ਹਾਂ,
ਇਹਦੇ ਹਿੱਸਾ ਆਉਂਦਾ ਮਿਲਟਰੀ ਦਾ। ਉਹ ਰੱਖੋ ਭਾਈ, ਮਿਲਟਰੀ ਵਾਲੇ ਫੋਰ ਬਾਈ ਫੋਰ ਬਾਈ ਫੋਰ ਦੇ।
ਇਹ ਹਿੱਸੇ ਸਾਰੇ ਇਹ ਮਿਲਟਰੀ ਤੋਂ, ਮਿਲਟਰੀ ਤੋਂ।
ਹਾਂਜੀ,
ਹਾਂ ਹਾਂ, ਉਹ ਤਾਂ ਟਵਾਰ ਦੇ ਟਰੱਕ ਨਹੀਂ ਜਿਹੜੇ।
ਆਰਮੀ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਨਾ ਪੁਰਾਣੀਆਂ, ਉਹਨਾਂ ਦਾ ਲੈ ਆਉਂਦੇ ਆ।
ਹਾਂਜੀ,
ਉਹਦੇ ਟਾਟਾ ਟਾਟਾ ਦੇ ਤੇ ਉਹਦੇ ਆਪਣੇ ਦੂਏ ਹੁੰਦਾ ਹੋਰ ਉਹਦੇ ਨੇ ਸਾਰੇ ਹਿੱਸੇ। ਜਿਹੜਾ ਮਿਲਟਰੀ ਵਾਲਾ ਹੁੰਦਾ ਨਾ ਵੀਰੇ, ਇਹਨਾਂ ਨੇ ਬਸ ਆਹ ਕੱਢ ਦੇਣਾ, ਆਹ ਕੱਢ ਦੇਣਾ, ਆਹ ਖੋਲ ਦੇਣੇ ਨੇ।
ਹੂੰ
ਇਹਦੇ ਵਿੱਚੋਂ ਚੈੱਕ ਕਰਕੇ ਬਸ ਆਹ ਵਿਚਾਲੋਂ ਚੈੱਕ ਕਰਕੇ ਮੈਂ ਇਹਨੂੰ ਫਿੱਟ ਕਰ ਦੇਣਾ, ਇੰਨਾ ਕੁ ਲੱਗੂਗਾ। ਇਹਦੇ ਉੱਪਰ ਲੱਗੂਗਾ ਬਣ ਕੇ ਜਲਾਲ, ਉਹਦੇ ਵਿੱਚ ਪਾਉਣ ਨੂੰ, ਉਹਦੇ ਵਿੱਚ ਪਾਇਆ ਜਾਂਦਾ ਜੀ ਫਿਰ ਇਹ।
ਹੂੰ
ਤੇ ਜਾਣਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਹਾਂ, ਪੂਰੀਆਂ ਪੂਰੀਆਂ ਦੁਨੀਆ ਦਾ ਟੌਪ ਜੱਗ ਤੇ ਕਬੱਡੀ ਨੇ ਤੂੰ ਕਈਆਂ ਦਾ ਨਾਂ ਚਮਕਾਇਆ ਨਹੀਂ, ਜੱਗ ਤੇ ਕਬੱਡੀ ਨੇ ਤੂੰ ਕਈਆਂ ਦਾ ਨਾਂ ਚਮਕਾਇਆ ਨਹੀਂ। ਸਾਹਮਣੇ ਪਈ ਹੋ ਰੇਲ ਆਓ ਟੈਂਟੋ ਦੇ ਵਰਲਡ ਕੱਪ ਦਾ ਬੈਸਟ ਸੀਜੇ ਵਾਲੀਆ। ਵਾਹਿਗੁਰੂ ਕੋਸ਼ਿਸ਼ ਕਰ ਰਿਹਾ, ਟੱਕਰ ਸਿਰੇ ਦੀ ਹੈ। ਲਵੂ ਚੀਮਿਆਂ ਵਾਲਾ ਭੱਜ ਗਈ ਕੈਂਚੀ, ਲੱਗਦਾ ਜਫਾ ਪਾਸੋਂ ਦੇ ਫਾਈਨਲ। ਦਰਸ਼ਕ ਮਾਰਦੇ ਤਾੜੀਆਂ, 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 ਤਾੜੀਆਂ। ਆਓ ਵੇਖ ਲੈ ਇਹ ਨੰਬਰ ਇਸ ਮੰਜ਼ਿਲ ਵੀ ਰੱਬ ਦੇ ਦਿੰਦਾ, ਪਰ ਖੜਨਾ ਔਖਾ ਏ। ਜੋ ਧਰਤੀ ਨੂੰ ਭੁੱਲਦਾ ਏ, ਉਹ ਟਿਕਦਾ ਨਹੀਂ ਅਸਮਾਨ ਦੇ ਵਿੱਚ ਵਾਲਾ। ਨਾ ਜੱਗ ਤੇ ਬਣਾਉਣਾ ਵੀ ਸੁਖਾਲਾ, ਨਾ ਜੱਗ ਤੇ ਬਣਾਉਣਾ ਵੀ ਸੁਖਾਲਾ। ਵੱਲੋਂ ਗਿਆਰਾਂ ਹਜ਼ਾਰ ਹੋਗਾ ਪੂਰੇ ਸ਼ੀਸ਼ੇ ਦੀ ਹੈ ਤਿੰਨ ਕਬੱਡੀ ਸੋਲੇ ਤਿੰਨ ਜੱਫਿਆਂ ਦੇ ਕੁਲਦੀਪ ਢੰਡਾਰ ਤੇ ਜੱਸੀ ਢੰਡਾਰ ਕਹਿੰਦੇ ਗਿਆਰਾਂ ਹਜ਼ਾਰ ਦੇ ਮਾਨ ਸਨਮਾਨ ਦਿੱਤੇ ਜਾਣਗੇ। ਮੈਂ ਮਰਵਾਈ ਹੈ ਜੋਤਾ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ। ਕਨੀ ਤੇ ਫੌਜੀ ਹੈ, ਨਾਲ ਸਮਿਤ ਹੈ, ਨਾਲ ਕਹਿੰਦੇ ਸ਼ੀਲੂ ਹੈ। ਆਹ ਅਮਨ ਤਿਆਰ ਹੈ, ਇਹ ਪਲੰਟੀ ਖੇਡਦੀ ਹੈ ਟੰਗੇ ਵਾਲੇ ਤਾਰੀ ਦੀ ਟੀਮ। ਅੱਜ ਕਹਿੰਦੇ ਪੰਜਾਬ ਵਾਲੇ ਹੀਰਾ ਭਰਾਵਾਂ ਨੇ ਵੀ ਵੱਡਾ ਰੋਲ ਅਦਾ ਕੀਤਾ ਇਸ ਮੇਲੇ ਲਈ।
ਸਾਹਮਣੇ ਬਣ ਗਿਆ, ਡੰਮੇ ਦੇ ਨਾਲ ਖੇਡਦਾ ਕਬੱਡੀ, ਜੀਨ ਵਾਲੀ ਨਾਲ ਖੇਡਦਾ ਆ, ਫੁਰਤੀ ਨਾਲ, ਯੁਕਤੀ ਨਾਲ, ਆਤਮ ਵਿਸ਼ਵਾਸ ਦੇ ਨਾਲ ਆ ਖੇਡਣ ਵਾਲਾ ਕਬੱਡੀ ਖਿਡਾਰੀ। ਆ ਦੂਸਰੇ ਪਾਸੇ ਫਿਰ ਲੱਲੀਆਂ ਵਾਲਾ
ਤਗੜਾ ਨੰਬਰ ਜੋੜਦਾ ਹੈ ਛੰਨਾ ਵਾਲਾ ਪਾਲੀ ਸੁਲਤਾਨ ਦਾ ਸਭ ਤੋਂ ਨੇੜਲੇ ਸਾਥੀਆਂ ਵਿੱਚੋਂ ਇੱਕ ਹੈ। ਜਦ ਫਤਿਹਗੜ੍ਹ ਛੰਨਾ ਦੀ ਟੀਮ ਕੋਟਲੀ ਗਾਜਰਾਂ ਵਾਲਾ ਯਾਦ ਕੈਨੇਡਾ ਦੇ ਐਡਮਿੰਟਨ ਤੋਂ ਆਇਆ ਹੈ, ਉਹਨਾਂ ਦਾ ਵੀ ਧੰਨਵਾਦ। ਸਾਹਮਣੇ ਮੋਰੀ ਦੀ ਰੇਡ
ਗਿਆਰਾਂ ਹਜ਼ਾਰ ਦੀ ਪਹਿਲੀ ਰੇਡ ਪੈਂਦੀ ਹੋਈ ਸ਼ਮਸਪੁਰੀਆ ਦਿੱਲੀ ਵੱਲੋਂ ਤੇ ਨਾਲ ਸੰਦੀਪ ਗੁਰਨਾ ਮਾਰਕ ਮਾਨਕ ਮਾਜਰਾ ਸਿਆਟਲ ਤੇ ਆਚਰ ਵਾਲੀਆ ਬਿੱਟੂ ਸਿਆਟਲ।
ਹਰਸ਼ ਬੁੱਟਣ ਵਾਲੀ ਹੈ, ਬਿੱਲੀ ਲੱਲੀਆਂ ਵਾਲਾ ਹੈ, ਜੱਟ ਸਾਧੂ ਵਾਲਾ ਸੋਹਣਾ ਹੈ ਤੇ ਨਾਲ ਕਹਿੰਦੇ ਸੋਨੀ ਹੈ। ਹੁਣ ਕਿਹੜਾ ਖਿਡਾਰੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਗੱਲ ਸਮੇਂ ਦੀ ਫਤਿਹਗੜ੍ਹ ਆਏ ਨੌਜਵਾਨ ਗੱਭਰੂ ਫੱਕਰ ਝੰਡੇ ਵਾਲਾ ਹੈ। ਜਿੰਦੀ ਨੇ, ਹੈਪੀ ਨੇ, ਆ ਤੋਚੀ ਨੇ ਤਕੜੀ ਢੇਰ ਪਾਉਣ ਦੇ ਲਈ ਵਾਧਾ ਹੋਇਆ।
ਉਹ ਕਾਲਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਬੋਰੀ, ਲੋਕ ਬੋਲੀਆਂ ਦੇ ਵਿੱਚ ਗੱਲਾਂ ਹੋਈਆਂ ਆ। ਚੀਮਾ ਪਿੰਡ ਇਸ ਖਿਡਾਰੀ ਦਾ ਨੂਰ ਮਹਿਲ ਦਾ ਏਰੀਆ, ਬਾਬੇ ਦੀ ਧਰਤੀ ਗਈ ਹੈ ਕਬੱਡੀ ਦੇ ਉੱਪਰ ਬੇਓ ਪਲੰਟੀ ਨਿਊਜ਼ੀਲੈਂਡ ਦਾ ਕੌਣ ਇਹ ਕੌਣ ਕੌਣ ਪਾਉਂਦਾ ਹੈ ਧਮਾਲਾ ਮੇਰੇ ਦੋਸਤੋ, ਕਰਕੇ ਮੈਦਾਨਾਂ ਦੇ ਕਮਾਲਾਂ ਮੇਰੇ ਦੋਸਤੋ। ਕਿਹੜਾ ਦੇਖੋ ਅੱਜ ਦਾ ਮੇਲਾ ਲੁੱਟਣ ਜਾਊਗਾ, ਜਿੱਤ ਦਾ ਸਰੂਰ ਦੇਖੋ ਕਿਹਦੇ ਉੱਤੇ ਛਾਊਗਾ। ਫੌਜੀ ਕਰਦਾ ਹੈ ਕੋਸ਼ਿਸ਼ ਪੁਆਇੰਟ। ਅਬ ਸਾਰੇ ਸਾਥੀਆਂ ਦਾ ਬਹੁਤ ਵੱਡਾ ਰੋਲ ਅੱਜ ਇਸ ਕਬੱਡੀ ਕੱਪ ਨੂੰ ਕਾਮਯਾਬ ਕਰਨ ਦੇ ਵਾਸਤੇ। ਆਹ ਰਮਨਾ ਮੱਲੀਆਂ ਵਾਲਾ, ਰਮਨਾ ਨਕੋਦਰੀਆ, ਰਮਨਾ ਕਪੂਰਥਲੀਆ, ਆ ਉਸ ਏਰੀਆ ਦਾ ਕਮਾਲ ਦਾ ਕਬੱਡੀ ਖਿਡਾਰੀ। ਅਗਲੀ ਕਬੱਡੀ ਫਿਰ ਦੇਖਦੇ ਵੀ ਦਿਲ ਦੇ ਵਾਲਾ ਇਹਨੇ ਵੀ ਕੈਨੇਡਾ ਕਾ ਬਹੁਤ ਬੈਸਟ ਆਇਆ ਆ ਕੌਣ
ਇਹ ਉਸਤਾਦ ਜੀ ਅੱਜ ਵੀ ਵੈਸਾ ਲੁੱਟਰ ਹੈ, ਇਹ ਲੰਮੀ ਪਾਰੀ ਦਾ ਘੋੜਾ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨੇ ਖੁਦ ਹਾਂ ਪੁਰਾਣੇ ਬੱਲੀਏ। ਆਹ ਲੁੱਟਰ ਨੂੰ ਜਫਾ, ਲੁੱਟਰ ਨੂੰ ਜਫਾ ਖੇਡ ਮੈਦਾਨ ਦੇ ਵਿੱਚ ਲੱਗ ਰਿਹਾ ਹੈ। ਇਹ ਵੱਡੇ ਦਿਲ ਵਾਲਾ ਹੈ, ਵੱਡੇ ਜਿਗਰੇ ਵਾਲਾ ਨੌਜਵਾਨ ਹੈ।
ਇਸ਼ੂ ਪ੍ਰਧਾਨ ਜੀ ਦਾ ਸਭ ਦਾ ਧੰਨਵਾਦ। ਆ ਮੈਂ ਮਨਵਾਈ ਫਿਰ ਕਪੂਰਥਲੀਆ ਬੱਲੇ ਬੱਲੇ ਕਰਨ ਵਾਲੀ ਗੱਲ ਕਰਦਾ, ਹੜਾ ਗੁੱਟ ਵਾਜੂ ਕਹਿੰਦੀ ਸਾਹੋ ਕੇ ਵਾਲਾ ਰਵੀ ਕੋਸ਼ਿਸ਼ ਕਰਦਾ ਹੋਇਆ ਇਹ ਹੈ
ਕੋਹਾਲਾ ਹੈ, ਨਾਲ ਕਹਿੰਦੇ ਬਿੱਟੂ ਭੋਲੇ ਵਾਲੀ ਹੈ, ਐ ਬਤਾਲੇ ਕੋਚ ਵਧੀਆ ਜ਼ਿੰਮੇਵਾਰੀ ਹੈ। ਰਮਨ ਮੱਲੀਆਂ ਵਾਲਾ ਇਸ ਵੇਲੇ ਕਬੱਡੀ ਕਬੱਡੀ ਕਰ ਰਿਹਾ ਹੈ। ਹੁਣ ਸਾਹੋ ਕੇ ਵਾਲਾ ਕੈਨੇਡਾ ਕੱਪ ਦਾ ਪੈਸਾ ਹੈ, ਫਕਰ ਝੰਡੇ ਵਾਲਾ ਵੀ ਸਿਰਾ ਕਰਾਉਂਦਾ ਹੈ, ਪਰ ਮੱਲੀ ਵਾਲਾ ਕਿੱਥੇ ਲੋਟ ਆਉਂਦਾ ਹੈ? ਆ ਮਾਲਾ ਪੁਲਸੀਆ ਫੇਰ ਫੇਰ ਕੌਡੀਆਂ ਪਾਉਂਦਾ ਹੈ।
ਉਹ ਭਰਾਵਾ ਸਾਡੀ ਛੋਟੀ ਸਟੇਜ ਆ ਡਿੱਗ ਜਾਣੀ, ਮਿਹਰਬਾਨੀ ਕਰਕੇ ਭਾਜੀ ਥੋੜਾ ਧਿਆਨ ਦਿਓ ਜੀ, ਬਹੁਤ ਬਹੁਤ ਧੰਨਵਾਦ। ਸੋ ਸਾਰੇ ਵੀਰ ਸਤਿਕਾਰ ਦੇ ਯੋਗ ਨੇ। ਆ ਇਧਰ ਪਾਸੇ ਖੇਡ ਕਬੱਡੀ, ਵਾਹ ਕਮਾਲ ਕਰਦਾ ਮੁੰਡਾ ਆ ਗੋਬਿੰਦਪੁਰੀਆ ਮਾਲਾ। ਹੁਣ ਦੇਖਦੇ ਨੇ ਦੂਸਰੇ ਪਾਸੇ ਵਾਹਿਗੁਰੂ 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 ਅਸੀਂ ਜੇ ਵਾਲੀ ਹੈ ਮੈਂ ਬਸ ਰਹੇ ਨੇ ਰਿਕਾਰਡ ਪੈਦਾ ਕਰਨ ਵਾਲੇ ਨੇ ਪੰਜਾਬੀ ਮਾਵਾਂ ਦੇ ਬਲਵਾਨ ਪੁੱਤ ਬਲੀ ਯੋਧੇ।
ਲਓ ਸਾਹਮਣੇ ਇਸ ਵੇਲੇ ਕਬੱਡੀ ਨੌਜਵਾਨ ਨਿੱਕੇ ਦੀ ਪੈ ਗਈ ਹੈ। ਸੋਨੀ ਹੈ ਨੌਜਵਾਨ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ ਹੈ। ਇਹ ਹੈ ਸੋਨੀ ਫੱਕਰ ਝੰਡੇ ਵਾਲਾ ਹੈ।
ਅਮਨ ਜੀ, ਜਦੋਂ ਤੇਈ ਫਰਵਰੀ ਨੂੰ
ਰੌਣਕ ਸਾਹਮਣੇ ਕਬੱਡੀ ਰਮਨ ਮੱਲੀ ਵਾਲੇ ਦੀ ਪੈ ਰਹੀ ਹੈ।
ਰਮਨ ਮਲੀਆਂ ਵਾਲੇ ਦੀ ਰੇਡ ਪੈਂਦੀ ਹੈ ਸਾਹਮਣੇ। ਵਾਹ, ਪਈ ਹੋਈ ਕਬੱਡੀ ਦੇ ਕਿਹੜਾ ਜੱਫਾ ਲਾਉਂਦਾ ਸਾਹੋਕੇ ਵਾਲਾ ਆਹ ਰਵੀ ਲੱਗਣ ਦੀ ਕੋਸ਼ਿਸ਼ ਕਰਦਾ। ਇਹ ਕਬੱਡੀ ਖੇਡਦਾ ਖੇਡਦਾ ਜਾ ਵਸਿਆ ਕੈਨੇਡਾ ਦੇ ਵਿੱਚ। ਸੰਦੀਪ ਦੀ ਕਬੱਡੀ ਦਾ ਵਾਰਸ ਮੈਦਾਨ ਦੇ ਵਿੱਚ ਮਹਿਮਦ ਵਾਲੀ ਵਾਧਾ ਹੋਇਆ ਖਿਡਾਰੀ, ਇਹ ਹੈ ਜੋਤਾ।
ਗੁਰਪ੍ਰੀਤ ਦੁਬਈ ਜੀ, ਸਾਡੇ ਵੀਰੋ ਬੇਨਤੀ ਹੈ ਕਿ ਇਧਰ ਕਮੈਂਟਰੀ ਬਾਕਸ ਕੋਲੇ ਆ ਜਾਣ। ਸਾਹਮਣੇ ਚੱਕ ਸਾਬੂ, ਚੱਕ ਸਾਬੂ ਵਾਲਾ ਸੋੜ, ਪਰ ਮਹਿਮਦ ਆਲੀ ਹੈ, ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਅੰਗਰੇਜ਼ ਫੌਜ ਬੋਲ ਰਿਹਾ ਨੰਬਰ ਸ਼ਾਹਕੋਟ ਦੀ ਟੀਮ ਦਾ ਹੈ। ਲਓ ਸਾਹਮਣੇ ਰਮਨ ਨੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਹੁਣ ਚਾਰ ਜਾਫੀਆਂ ਵਿੱਚੋਂ ਹਲਕਾ ਟੱਚ ਕਰਕੇ ਗੱਭਰੂ ਤਗੜਾ ਨੰਬਰ ਆਪਣੀ ਟੀਮ
ਵਿੱਚ। ਇਹ ਧਰਤੀ ਹੈ ਕਿਹਦੇ ਭਾਰਤ ਸੋਨੀ ਵੇਲਾ ਕਹਿੰਦੇ ਐਨ ਚੋਟੀ ਦਾ ਮੇਰੇ ਮਿੱਤਰੋ, ਜੋ ਲੋਕਾਂ ਨੇ ਸੋਚਿਆ ਆਹ ਸੋਚੋ ਕਹਿੰਦੇ ਪਰੇ ਦੀਆਂ ਗੱਲਾਂ ਹੋ ਗਈਆਂ ਵੀ ਆਖਿਆ ਵੱਖਰਾ ਕਰਾਂਗੇ ਤੇ ਦੁਨੀਆ ਨੂੰ ਵੱਖਰਾ ਕਰਕੇ ਦਿਖਾਇਆ।
ਚੱਕਦਾ ਸਾਹਮਣੇ ਕਬੱਡੀ ਇਸ ਵੇਲੇ ਕਹਿੰਦੇ ਜੋਤੇ ਨੇ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਨੇ ਸਕਾਈ ਵੀਲ ਵਾਲਿਆਂ ਦਾ ਬਰਾੜ ਉਹਨਾਂ ਦਾ ਧੰਨਵਾਦ ਹੈ। ਅਮਰੀਕ ਪਿੱਛੇ ਸਕਰੀਨ ਚੱਲ ਰਹੀ ਹੈ ਤੇ ਡੀਜੇ ਵੀਜੇ ਲੱਗੇ ਹੋਏ ਹੈ ਔਰ ਸਾਹਮਣੇ ਵੇਖਦਾ ਹੈ ਵੀ ਜੋਤਾ ਮਹਿਮਦ ਵਾਲੀ ਹੈ, ਤਗੜਾ ਨੰਬਰ ਜੋੜਦਾ ਹੈ। ਕਬੱਡੀ ਦਾ ਵੱਡਾ ਮੱਲ ਹੈ, ਇਹਨੇ ਵੈਨਕੂਵਰ ਲਈ, ਇਹਨੇ ਮੈਟਰੋ ਲਈ, ਇਹਨੇ ਸ਼ਾਹਕੋਟ ਲਈ ਐਨ ਜਾਨ ਮਾਰੀ ਹੈ ਮੁੰਡੇ ਨੇ, ਵੱਡੇ ਮੇਲੇ ਜਿਤਾਏ ਹੈ। ਇਹ ਹੈ ਸੰਦੀਪ ਲੁੱਦਰ ਫਿਰ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਸਾਹਮਣੇ ਰਵੀ ਦੌਰੇ ਦਾ ਵੀਰ ਅਮਨ ਦਿਉਰੇ ਵਾਲਾ ਹੈ। ਇਸ ਵੇਲੇ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ। ਰਮਨ ਮੱਲੀ ਵਾਲੇ ਦੀਆਂ ਦੋ ਰੇਡਾਂ
ਕਹਿਣਗੇ ਮੇਰੇ ਮਿੱਤਰੋ, ਜਿਨ੍ਹਾਂ ਨੇ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਮਾਲਵਾ ਮਾਲਵਾ ਕਰਾਈ ਹੋਈ ਹੈ। ਰਾਜਸਰੀਆ ਕਹਿੰਦੇ ਹੈਪੀ ਆਇਆ, ਰਾਮੂ ਵਾਲਾ ਪਿੰਡਾ ਭਾਈ ਝੱਗੀ ਦਾ, ਉਧਰ ਉਧਰ ਸਾਡੀ ਜ਼ਿੰਦਗੀ ਦਾ ਇਹ ਸਭ ਦੁਆਵਾਂ ਨੇ। ਆਓ ਕਹਿੰਦੇ ਸੁਲਤਾਨ ਹੋਣੀ, ਪ੍ਰੀਤਮ ਭਲਵਾਨ ਜੀ, ਆਓ ਸਾਡੇ ਬਰਾੜ ਹੋਣੀ, ਸਾਡੇ ਟਾਣਾ ਸਾਹਿਬ ਤੇ ਸਾਡੇ ਸ਼੍ਰੀ ਸ਼ਰਮਾ ਜੀ ਫਿਕਰ ਤੇ ਸੀ ਗਏ, ਪਰ ਹੁਣ ਕਹਿੰਦੇ ਡੋਰਾ ਉਸ ਰੱਬ ਤੇ।
ਬਹੁਤ ਤਗੜਾ ਅਮਰੀਕਾ ਦੇ ਯਾਰਾਂ ਨੇ ਬਹੁਤ ਵੱਡਾ ਸਾਥ ਦਿੱਤਾ ਹੈ। ਦਿੱਲੀ ਵੱਲੋਂ ਉਹਨਾਂ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਹਮਣੇ ਟੱਕਰ ਸਿਰੇ ਦੀ, ਹੁਣ ਵੇਖਣਾ ਨਹੀਂ ਜੋਤਾ ਤੇ ਦਿੱਲੀ। ਆਹ ਨੰਬਰ ਜਿਹੜਾ ਇਸ ਵੇਲੇ ਰੇਡਰ ਚੀਮਿਆਂ ਵਾਲਾ ਪਾ ਰਿਹਾ।
ਆਓ ਕਹਿੰਦੇ ਚੀਮਿਆਂ ਵਾਲੇ ਲਵ ਦੀ ਕਬੱਡੀ ਪੈ ਰਹੀ ਹੈ। ਇਧਰ ਸਕਾਈ ਵੀਰ ਵਾਲਾ ਬਰਾੜ ਵੱਡਾ ਵੀਰ ਹੈ। ਆਓ ਸੁਲਤਾਨ ਦਾ ਕਹਿੰਦੇ ਕੰਧਾ ਵੜ ਕੇ ਖੜ ਜਾਂਦੇ
ਬੜੇ ਧੰਨਵਾਦ ਹੈ। ਸੁਲਤਾਨ ਆਪ ਕਹਿੰਦਾ ਹੁੰਦਾ ਵੀ ਜੱਗ ਤੇ ਕੀ ਖੱਟਿਆ, ਤੇ ਤਸਵੀਰਾਂ ਬਣ ਗਈਆਂ। ਸੁਲਤਾਨ ਕਹਿੰਦਾ ਆਹ ਜਿੰਨਾ ਚਿਰ ਸਮੁੰਦਰ ਦੇ ਵਿੱਚ ਪਾਣੀ, ਇਹ ਧੁੱਪਾਂ ਦੇ ਛਾਵਾਂ ਨੇ, ਇਹ ਦੁਨੀਆ, ਇਹ ਚੜ੍ਹਦੇ ਤਾਰੇ, ਲੋਕੋ ਆਇਆ ਆਪਾਂ ਸੰਦੀਪ ਜਿਉਂਦਾ ਰੱਖਣਾ। ਅੱਜ ਖੇਡ ਦੀ ਮੇਜਰ ਲੀਗ ਹੈ ਤੇ ਕਬੱਡੀ ਵਿੱਚ ਸਦਾ ਹੀ ਜਿਉਂਦਾ ਰਹਿਣਾ ਸੰਦੀਪ ਹੈ। ਆਹ ਖੇਡ ਦੀ ਮੇਜਰ ਲੀਗ ਹੈ ਤੇ ਕਬੱਡੀ ਵਿੱਚ ਸਦਾ ਰੇਸ਼ਨ ਬਣੀ ਹੋਈ ਚਾਚਾ ਬਾਰਲੇ ਵਿੱਚ ਆਹ ਨਾਲੇ ਦੀ ਪਈ ਹੋ ਰੇ ਗੋਬਿੰਦਪੁਰੀਆ ਬਾਲਾ ਤੇ ਫੌਜੀ ਇਸ਼ਾਰਾ ਕੀ ਵੀ ਨੰਬਰ ਜਿਹੜਾ ਇਸ ਵੇਲੇ ਜਾਫੀਆਂ ਦੇ ਹਿੱਸੇ। ਅਹਿਮਦ ਵਾਲੀਆ ਜੋਤਾ ਕਬੱਡੀ ਕਬੱਡੀ ਕਰਦਾ ਹੈ। ਸ਼ਾਹਕੋਟ ਦੀ ਟੀਮ ਸੁੱਖੀ ਬੈਂਸ ਦੀ, ਰੁੜਕੇ ਦੇ ਬਲਜੀਤ ਸੰਧੂ ਦਾ ਵੱਡਾ ਰੋਲ, ਗਿਆਨ ਬਣਗਲੀ ਹੋਣਾ ਦਾ ਮੈਟਰੋ ਕਬੱਡੀ ਕਲੱਬ ਦੇ ਕਾਲੇ ਹਾਸ ਹੋਣਾ ਦਾ ਵੱਡਾ ਯੋਗਦਾਨ ਹੈ, ਲਾਡੀ ਜੱਸੇ ਬੈਂਸ ਹੋਣਾ ਦਾ ਤੇ ਢੱਡੋਵਾਲ ਦੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੇਅਰਮੈਨ ਬਲਵਿੰਦਰ ਸਿੰਘ ਚੇਠੇ ਦੀ ਟੀਮ ਖੇਡ ਰਹੀ ਹੈ। ਆਹ ਮੁੰਡਾ ਕਮਾਲ ਕਰਦਾ ਹੈ ਇਸ ਵੇਲੇ ਕਹਿੰਦੇ ਸੋਨੀ ਹੈ।
ਦੀ ਰੁੱਤ ਹੈ, ਉਹ ਦੁਨੀਆ 'ਚ ਕਹਿੰਦੇ ਮੇਜਰ ਲੀਗ ਮੇਜਰ ਲੀਗ ਹੋਈ ਪਈ ਹੈ। ਇਹ ਕਿਹੜੇ ਮੇਲੇ ਦੀ ਰੁੱਤ ਹੈ? ਸੋਲਾਂ ਤਰੀਕ ਨੂੰ ਕਹਿੰਦੇ ਕੱਲ ਚੱਲਣੀ ਆ ਮੇਰੇ ਮਿੱਤਰੋ, ਸੋਲਾਂ ਤਰੀਕ ਨੂੰ ਗੱਲ ਚੱਲੂਗੀ ਜ਼ਰੂਰ। ਜੇਕਰ ਰੱਖਣੀ ਕਲੀਟਰ ਮਹਿਬੂਬਾ ਨਾਲੇ ਤੂੜ ਤੇ ਪਾਦਰ ਬਿਠਾਉਣਾ।
ਰੀਝਾਂ ਪੂਰੀਆਂ ਕਰ ਰਿਹਾ ਪ੍ਰੀਤਮ ਭਲਵਾਨ, ਵਾਹਿਗੁਰੂ ਜੀ ਦੀ ਕਿਰਪਾ ਹੈ। ਇੱਕ ਵਾਰੀ ਤਾੜੀਆਂ ਮਾਰ ਲਓ ਪ੍ਰੀਤਮ ਭਲਵਾਨ ਜੀ ਦੇ ਨਾਂ ਤੇ। ਅੱਜ ਦਾ ਮੇਲਾ ਸਭ ਵੇਖਿਆ ਸਾਹਮਣੇ
ਉਹ ਕਹਿੰਦੇ ਤਾੜੀ ਵੀ ਅੱਜ ਤਾੜਾ ਵੱਜਦਾ, ਤਾੜਾ ਵੱਜਦਾ ਭਲਵਾਨ ਜੀ ਦੇ ਨਾਂ ਤੇ। ਉਹ ਤਾੜਾ
ਬਾਰਾਂ ਮਾਰਚ ਨੂੰ ਮੋਰਿੰਡੇ ਦੇ ਵਿੱਚ ਖੇਡਿਆ ਜਾਵੇਗਾ ਅਗਲੀ ਮੇਲ ਤਰੀਕ ਦੀ।
ਉਧਰ ਕਹਿੰਦੇ ਬਾਰਾਂ ਮਾਰਚ ਹੋਣੀ, ਮੈਂ ਤੇ ਪਹਿਲਾਂ ਕਹਿ ਕੇ ਹਟਿਆ ਵੀ ਮੇਜਰ ਲੀਗ ਇਹ ਸਿਖਰ ਦਾ ਟੱਪਾ ਹੈ। ਇਹ ਫਿਰ ਕੁਲਦੀਪ ਢਲਵਾਨ ਜੀ ਬੈਠੇ ਨੇ, ਆਹ ਸਟੋਰੀਆਂ ਪੈਂਦੀਆਂ ਨੇ, ਉਹ ਪਹਿਲਾਂ ਭਾਵ ਸੋਨਾ, ਉਹ ਭਮੱਕੜ ਕਹਿੰਦੇ ਪਟਿਆਲੇ ਨਿਕਲਦੇ ਆ ਮੇਰੇ ਮਿੱਤਰੋ। ਉਹ ਨੰਬਰ ਕਹਿੰਦੇ ਢਾਬ ਆਪਣੀ
ਪੂਰਨਾ ਲੋਕੋ ਹਰ ਰਹੇ ਤਿਆਰ।
ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ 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 ਕਰ ਗਿਆ ਵਾਰ। ਔਰ ਰਣ ਸਿੰਘ ਬੈਠਾ ਹੈ, ਗੋਡੇ ਦੇ ਭਲਵਾਨਾਂ ਦਿੱਤੀਆਂ ਵੀ ਚੋਟੀ ਦਾ ਮੇਲਾ ਮੇਰੇ ਮਿੱਤਰੋ, ਜ਼ੋਰ ਤੇ ਲੱਗ ਗਿਆ ਪਰ ਤਸੱਲੀ ਕਾਫੀ ਹੈ। ਆ ਕਹਿੰਦੇ ਸ਼ੀਲੂ ਇਸ ਵੇਲੇ ਆਓ ਟਰਾਈ ਕਰੋ, ਨੰਬਰ ਕਹਿੰਦੇ ਇਸ ਵੇਲੇ ਆਪਣੀ ਟੀਮ ਲਈ ਕੁੜੀਆਂ ਜੋੜ
ਸੁੱਖੀ ਪੈਰ ਸਨਮਾਨ ਕਰਦਾ ਇਸ ਨੌਜਵਾਨ ਦੀ ਖੇਡ ਦੇ ਮੇਰੇ ਵੀਰੋ। ਆਓ ਇਸ ਵੇਲੇ ਗੱਭਰੂ ਦੀ ਪਈ ਹੋ ਰੇ ਜਾਓ ਵਿੱਚ ਕੌਣ ਜੱਫਾ, ਫੌਜੀ ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ, ਪਰ ਗੋਰੀਆ ਕਿੱਥੇ ਰੁਕਦਾ ਹੈ। ਸੋਨੀ ਰਹਿ ਗਿਆ ਸਾਡਾ ਵੀਰ ਘੜੀ ਵਾਲੀ ਹੈ। ਧੰਨਵਾਦ ਹੈ ਤੌਰੇ ਭਰਾ ਦਾ, ਕਹਿ ਖੜਨ ਵਾਲੇ ਯਾਰ ਜਿਹੜੇ ਘੱਟ ਮਿਲਦੇ। ਆਓ ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੇ ਭਰਾਵਾਂ ਦਾ। ਕਬੱਡੀ ਪੈ ਗਈ ਲੱਗਿਆ ਕਰੇਗਾ।
ਆਓ ਕਹਿੰਦੇ ਰਮਣੀ ਦੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਆ ਫੱਕਰ ਝੰਡੇ ਵਾਲੇ ਨੇ ਕਹਿੰਦੇ
ਅੱਜ ਸਾਰਾ ਇਹ ਦੂਰ ਦੇ ਇਲਾਕੇ ਦਾ ਨੌਜਵਾਨ ਇਹਦੇ ਕਬੱਡੀ ਪਾਉਣ ਦੇ ਵਧਿਆ ਹੋਇਆ। ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਔਰ ਕਿਰਪਾ ਪਰਮਾਤਮਾ ਦੀ। ਏਕਾ ਬੋਲਿਆ ਮੇਰੇ ਮਿੱਤਰੋ, ਉਹ ਬਜ਼ੁਰਗਾਂ ਵਾਲੇ, ਉਹ ਮੁੰਡੇ ਕਹਿੰਦੇ ਕਲਾਪੜੀ, ਉਹ ਕਲਾਪੜੀ ਕਹਿੰਦੇ ਘਰ ਵਾਂਗੂ ਰਹਿੰਦੇ ਆ। ਜਦੋਂ ਮਿੱਟੀ ਇਕੱਠੀ ਹੁੰਦੀ ਇੱਟ ਬਣਦੀ, ਇੱਟਾਂ ਇਕੱਠੀ ਹੁੰਦੀ ਆ ਕੰਧ ਬਣਦੀ, ਕੰਧਾਂ ਇਕੱਠੀ ਹੁੰਦੀ ਆ ਤੇ ਘਰ ਬਣ ਜਾਂਦਾ। ਸ਼ੀਲੂ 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 ਸ਼ੀਲੂ, ਓ ਸ਼ੀਲੂ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਪਟਿਆਲੇ ਵਾਲਿਓ? ਆਹ ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਉਹ ਪੱਟੇ ਵੱਲੋਂ ਦੇ ਮੂਹਰੇ ਅੱਜ ਪੱਟੇ ਵਾਲੇ ਮੇਰੇ ਮਿੱਤਰੋ ਕਿ ਮੁੱਛ ਫੁੱਟ ਗੱਭਰੂ, ਉਹ ਮੁੰਡੇ ਸੋਹਣੇ ਸ਼ਹਿਰ ਪਟਿਆਲੇ ਦੇ। ਅੱਜ ਕਹਿੰਦੇ ਪਟਿਆਲੇ ਦੇ ਭਾਦਸੋਂ ਦੇ ਵਿੱਚ ਉਹ ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ। ਉਹ ਪੱਟੇ ਚ
ਆ ਰੇਡ ਤੇ ਮਾਲਾ ਨੱਚੂ, ਆ ਰੇਡ ਤੇ ਮਾਲਾ ਨੱਚੂ। ਸ਼ੀਲੂ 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 ਹੈ। ਇਸ਼ਾਰਾ, ਇਸ਼ਾਰਾ ਕੀ ਹੈ? ਸੱਜਣ ਤੁਰ ਗਿਆ ਹੈ। ਪਿੱਛੇ ਕਿੰਨੀਆਂ ਜ਼ਿੰਮੇਵਾਰੀਆਂ, ਕਿੰਨੇ ਵੱਡੇ ਇਹ ਮੇਰੇ ਵੀਰੋ ਜਿਹੜੇ ਚਲਾਏ ਹੋਏ ਉਹਦੇ ਰੱਥ ਨੇ, ਭਾਵੇਂ ਉਹ ਖੇਡ ਸੰਸਥਾ ਹੈ, ਇਹ ਟੀਮਾਂ ਨੇ, ਉਹਨਾਂ ਨੂੰ ਚਲਾਉਣ ਦੇ ਲਈ ਸਾਰੇ ਭਰਾ ਸਾਥ ਦੇ ਰਹੇ ਨੇ। ਧੰਨਵਾਦ। ਪੂਰੀ ਤੇ ਸ਼ੀਲੂ,
ਆਓ ਪੂਰੀਆਂ ਤੇ ਸ਼ੀਲੂ, ਨੰਬਰਾਂ ਦਾ ਫਰਕ ਹੈ। ਪੂਰੀਆਂ ਬੋਲਿਆ ਵੀ ਇੱਕੋ ਜਿਹੀਆਂ ਟੀਮਾਂ ਨੇ, ਇਹ ਕਿਸੇ ਨੇ ਸਿੱਖਿਆ ਨਹੀਂ ਵੀ ਰੋਜ਼ ਆਹ ਹੀ ਜਿੱਤੋ, ਵੀ ਰੋਜ਼ ਆਹ ਜਿੱਤੋ। ਧੜਕਣਾ ਤੇ ਸੁਲਤਾਨ ਬਾਬੀਆਂ ਹੋਣਗੀਆਂ। ਚਲੋ ਦੁਆਰਾ ਸਭ ਲਈ ਆਏ, ਗੱਲ ਲੱਗਣਗੇ ਟਿਕਾਣੇ। ਅੱਜ ਕਿਹਦੇ ਘਰ ਦਾ ਮੇਲਾ ਚੱਲਦਾ, ਕਿਰਪਾ ਹੈ ਕਿਹਦੇ ਪਰਮਾਤਮਾ ਦੀ। ਉਹ ਪਰਸੋਂ ਮਲੇਰਕੋਟਲੇ ਆ ਜਾਓ। ਉਹ ਚੌਥੇ ਕਹਿੰਦੇ ਚੰਦਪੁਰ, ਪੰਜਵੇਂ ਚਲਿਆਰੇ ਤੇ ਚਾਰ ਨੂੰ ਕਹਿੰਦੇ
ਦਿੱਲੀ ਬਲੈਕ, ਛੇ ਨੂੰ ਰੋਡ ਮਾਜਰੇ ਟੱਕਰ, ਸੱਤ ਨੂੰ ਪੱਤੋ ਹੀਰਾ, ਅੱਠ ਨੂੰ ਖੈਰੇ ਦੋਨੇ, ਨੌ ਨੂੰ ਕਹਿੰਦੇ ਧਨੀ ਪਿੰਡ ਹੈ, ਦਸ ਨੂੰ ਕਾਲੇ ਸੰਘੇ ਹੈ, ਗਿਆਰਾਂ ਨੂੰ ਬਾਗੜੀ ਹੈ, ਬਾਰਾਂ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਤੇਰਾਂ ਨੂੰ ਸਹਿਰੇ, ਚੌਦਾਂ ਨੂੰ ਲੱਭੀ ਨੰਗਲ ਦਾ ਕੁੱਬਿਆਂ ਦੇ ਗੁਰਜੀਤ ਮਾਂਗੜ ਦਾ ਮੇਲਾ। ਬੱਤੀ ਨੰਬਰ ਨੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੇ, ਸਾਢੇ ਅਠੱਤੀ ਨੰਬਰ ਨੇ। ਭਾਦਸੋਂ ਦਾ ਕੱਪ ਬੇ ਆਫ ਪਲਾਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਨੇ ਜਿੱਤ ਲਿਆ। ਮਹਿਮਦ ਵਾਲੀਏ ਜੋਤੇ ਨੇ ਸੋਲਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਲਏ ਹੈ। ਰਮਨ ਮਲੀਆਂ ਨੇ ਚੌਦਾਂ ਪਾ ਕੇ ਤੇਰਾਂ ਨੰਬਰ ਲਏ ਹੈ। ਬੂਰੀਏ ਨੇ ਚੌਦਾਂ ਪਾ ਕੇ ਬਾਰਾਂ ਨੰਬਰ ਲਏ ਹੈ। ਰਮਨਾ ਮੱਲੀਆਂ ਵਾਲਾ ਅੱਜ ਫੇਰ ਬੈਸਟ ਬਣ ਗਿਆ, ਚੌਦਾਂ ਪਾ ਕੇ ਤੇਰਾਂ ਨੰਬਰ, ਰਮਨ ਮੱਲੀਆਂ ਬੈਸਟ ਰੇਡਰ। ਸਾਸ ਬੇ ਆਫ ਪਲੰਟੀ ਜੇਤੂ ਬਣੀ ਹੈ ਬੇ ਆਫ ਪਲੰਟੀ। ਜਗ੍ਹਾ ਖਾਲੀ ਕਰ ਦਿਓ। ਹਰਪ੍ਰੀਤ ਜੀ
ਰਮਨ ਭਾਈ ਦਾ ਮੋਟਰਸਾਈਕਲ ਬੈਸਟ ਰੇਡਰ।